ਸਾਡੀ ਚੋਣ ਕਮੇਟੀ ਨੇ ਤੇ ਉਹ ਫਿਲਮਾਂ ਫਿਰ ਅੱਗੇ ਜਿਊਰੀ ਮੈਂਬਰਸ ਨੂੰ ਦਿਖਾਈਆਂ ਗਈਆਂ ਤੇ ਜਿਊਰੀ ਮੈਂਬਰ ਨੇ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਤਰਤੀਬ ਵਾਈਜ਼ ਉਹਨਾਂ ਦੀ ਪੋਜੀਸ਼ਨਸ ਦਿੱਤੀ ਹੈ। ਸੋ RAMAN DHILLON ਜੀ ਜਿੱਥੇ ਕਿਤੇ ਵੀ ਮੇਰੀ ਆਵਾਜ਼ ਸੁਣਦੇ ਨੇ, RAMAN DHILLON ਜੀ ਵਾਸਤੇ ਜ਼ੋਰਦਾਰ ਤਾੜੀਆਂ ਹੋ ਜਾਣ, ਕਿਉਂਕਿ ਅਸੀਂ ਦੋ ਫਿਲਮਾਂ ਨਾਲ ਦੀ ਨਾਲ ਦੇਖ ਰਹੇ, ਇੱਕ ਪਰਦੇ ਤੇ ਇੱਕ ਇੱਥੋਂ ਸ਼ਬਦਾਂ ਦੇ ਰਾਹੀਂ। RAMAN DHILLON ਜੀ।
ਹਾਂਜੀ, ਅੱਜ ਇਸ ਇੰਨੇ ਖਾਸ ਮੌਕੇ ਤੇ ਸਾਡੇ ਜਿੰਨੇ ਚੀਫ ਗੈਸਟ ਆਏ ਨੇ, ਬੜੀਆਂ ਬੜੀਆਂ ਮਾਇਨਾਜ਼ ਹਸਤੀਆਂ ਇੱਥੇ ਬੈਠੀਆਂ ਨੇ, ਸੋ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਸੋ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਦਿਆਂ ਹਮੇਸ਼ਾ ਬਹੁਤ ਖੁਸ਼ੀ ਹੁੰਦੀ ਹੈ। ਮੈਂ ਵੀ ਪਿਛਲੇ 3 ਸਾਲਾਂ ਤੋਂ ਇਹਨਾਂ ਨਾਲ ਜੁੜੀ ਹੋਈ ਹਾਂ। ਸੋ ਅੱਜ ਅਸੀਂ ਤੀਜੇ ਸਾਲ 'ਚ ਪ੍ਰਵੇਸ਼ ਕੀਤੇ ਹਾਂ, ਇਸ ਗੱਲ ਦੀ ਜਿੰਨੀ ਖੁਸ਼ੀ ਮੈਨੂੰ ਹੈ, ਤੁਹਾਨੂੰ ਹੀ ਹੋ ਰਹੀ ਹੋਏਗੀ। ਸਾਗਰ ਸਾਹਿਬ ਇਸ ਗੱਲ ਲਈ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਨੇ। ਸੋ ਸ਼ਾਰਟ ਫਿਲਮਾਂ ਇੱਕ ਇਹ ਨਵੇਂ ਤਰ੍ਹਾਂ ਦਾ ਕੰਪੀਟੀਸ਼ਨ ਕਹਿ ਲਓ, ਉਹਨਾਂ ਨੂੰ ਇੱਕ ਜਗ੍ਹਾ ਮਿਲੀ ਹੈ ਕੰਪੀਟ ਕਰਨ ਦੀ, ਕਿ ਸ਼ਾਰਟ ਫਿਲਮਾਂ ਦਾ ਵੈਸੇ ਕੰਪੀਟੀਸ਼ਨ ਪਹਿਲਾਂ ਕਿਤੇ ਹੁੰਦਾ ਨਹੀਂ ਹੈ, ਇਹ ਫਰਸਟ ਹੀ ਹੈ। ਸੋ ਛੋਟੀ ਫਿਲਮ ਦੇ ਵਿੱਚ ਆਪਣਾ ਇੱਕ ਵੱਡਾ ਸੁਨੇਹਾ ਦੇਣਾ ਬੜੀ ਵੱਡੀ ਗੱਲ ਹੈ, ਕਿਉਂਕਿ ਵੱਡੀ ਫਿਲਮ ਦੇ ਵੇਖੋ ਮੋੜ ਤੋੜ ਕੇ ਕਿਵੇਂ ਨਾ ਕਿਵੇਂ ਸਟੋਰੀ ਲਾਈਨ ਉਧਰ ਆ ਜਾਂਦੀ ਹੈ ਕਿ ਅਸੀਂ ਇੱਕ ਨਹੀਂ ਕਈ ਸੁਨੇਹੇ ਦੇ ਸਕਨੇ ਹਾਂ, ਪਰ ਛੋਟੀ ਫਿਲਮ ਦੇ ਵਿੱਚ ਇੱਕ ਕਾਮਯਾਬ ਸੁਨੇਹਾ ਦੇਣਾ, ਇੱਕ ਆਪਣੀ ਗੱਲ ਕਹਿ ਸਕਣਾ, ਸੋ ਇਹ ਬੜੀ, ਇੱਕ ਤਾਂ ਅੱਜ ਕੱਲ੍ਹ ਸਾਡੇ ਕੋਲ ਸਾਰਿਆਂ ਕੋਲ ਹੀ ਟਾਈਮ ਬਹੁਤ ਘੱਟ ਹੈ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੈ ਕਿ 2-2 ਘੰਟੇ, ਬਹੁਤ ਕਿਤੇ ਰੇਅਰ ਟਾਈਮ ਨਿਕਲਦਾ ਕਿ ਅਸੀਂ ਫਿਲਮ ਦੇਖਣ ਜਾਂਦੇ ਹਾਂ। ਸੋ ਛੋਟੀ ਫਿਲਮ ਅੱਜ ਕੱਲ੍ਹ ਲੋਕਾਂ ਦੀ ਬੜੀ ਪਸੰਦੀਦਾ ਚੀਜ਼ ਹੈ। ਛੋਟੀ ਫਿਲਮ ਹੋ ਜਾਏ ਜਾਂ ਛੋਟੀ ਛੋਟੀਆਂ ਰੀਲਸ ਅਸੀਂ ਕਿੰਨੀਆਂ ਦੇਖਦੇ ਹਾਂ, ਕਈਆਂ 'ਚ ਬਹੁਤ ਅੱਛੇ ਸੁਨੇਹੇ ਮਿਲ ਜਾਂਦੇ ਆ। ਸੋ ਇਸ ਗੱਲ ਲਈ ਸਾਰੇ ਜਿਹੜੇ ਇੱਥੇ ਨਿਰਮਾਤਾ ਨੇ, ਜਿਹੜੇ ਬਣਾਉਣ ਵਾਲੇ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੇ ਕਿਸੇ ਵੀ ਤਰ੍ਹਾਂ ਇਹਨਾਂ ਫਿਲਮਾਂ ਦੇ ਨਾਲ ਜੁੜੇ ਹੋਏ ਨੇ, ਵਧਾਈ ਦੇ ਪਾਤਰ ਨੇ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ। ਬਹੁਤ ਸਾਰੀਆਂ ਫਿਲਮਾਂ ਐਜ਼ ਅ ਜਿਊਰੀ ਮੈਂਬਰ ਹੋਣ ਕਰਕੇ ਮੈਨੂੰ ਦੇਖਣ ਦਾ ਮੌਕਾ ਲੱਗਿਆ। ਬਹੁਤ ਵਧੀਆ ਲੱਗਦਾ ਹੈ ਕਿ ਸਾਡਾ ਯੂਥ ਬੜੇ ਅੱਛੇ ਪਾਸੇ ਜਾ ਰਿਹਾ ਹੈ, ਬਹੁਤ ਸੋਹਣੀ ਸੋਚ ਰੱਖਦਾ ਹੈ, ਇੱਕ ਵਧੀਆ ਸੁਨੇਹੇ, ਇੱਕ ਆਪਣੀ ਗੱਲ ਕਹਿ ਸਕਣ ਦੇ ਸਮਰੱਥ ਹੋਣਾ ਬੜੀ ਵੱਡੀ ਗੱਲ ਹੈ। ਸੋ ਇਸ ਗੱਲ ਲਈ ਸਾਗਰ ਸਾਹਿਬ ਨੂੰ, ਸਾਰੀ ਉਹਨਾਂ ਦੀ ਟੀਮ ਨੂੰ, ਵਿੱਚ ਮੈਨੂੰ ਵੀ, ਕਿਉਂਕਿ ਮੈਂ ਵੀ ਉਹਨਾਂ ਦੀ ਇੱਕ ਤਰ੍ਹਾਂ ਮੈਂਬਰ ਹਾਂ, ਸੋ ਸਭ ਨੂੰ ਬਹੁਤ ਬਹੁਤ ਮੁਬਾਰਕ। ਔਰ ਇੰਨੀਆਂ ਸੋਹਣੀਆਂ ਫਿਲਮਾਂ ਨੇ, ਖੈਰ ਮੈਂ ਤਾਂ ਦੂਸਰੀ ਤੀਸਰੀ ਵਾਰੀ ਵੇਖ ਰਹੀ ਹਾਂ, ਫਿਰ ਵੀ ਮੈਨੂੰ ਬਹੁਤ ਮਜ਼ਾ ਆ ਰਿਹਾ। ਉਮੀਦ ਹੈ ਤੁਸੀਂ ਵੀ ਇਹਨਾਂ ਫਿਲਮਾਂ ਦਾ ਆਨੰਦ ਜ਼ਰੂਰ ਮਾਣ ਰਹੇ ਹੋਵੋਗੇ। ਸੋ ਇਸ ਗੱਲ ਲਈ ਸਭ ਨੂੰ ਬਹੁਤ ਸਾਰੀ ਮੁਬਾਰਕ ਔਰ ਬਹੁਤ ਸਾਰੀਆਂ ਗੁੱਡ ਵਿਸ਼ਿਜ਼, ਜਿਹੜੇ ਨਵੇਂ ਨਵੀਆਂ ਸੋਚਾਂ ਲੈ ਕੇ, ਨਵੇਂ ਨਵੇਂ ਸੁਨੇਹੇ, ਨਵੀਆਂ ਨਵੀਆਂ ਚੀਜ਼ਾਂ ਲੋਕਾਂ ਲਈ ਬਣਾਉਣ ਦੇ ਸਮਰੱਥ ਨੇ ਔਰ ਬਣਾ ਰਹੇ ਨੇ, ਸਭ ਵਧਾਈ ਦੇ ਪਾਤਰ ਨੇ। ਸੋ ਬਹੁਤ ਬਹੁਤ ਸ਼ੁਕਰੀਆ। ਇੰਨੀਆਂ ਤਕੜੀਆਂ ਹਸਤੀਆਂ ਸਾਹਮਣੇ ਬੈਠੀਆਂ ਨੇ, ਮੈਂ ਇੰਨੇ ਕੁ ਵਿਚਾਰ ਰੱਖ ਸਕਾਂਗੀ ਕਿਉਂਕਿ ਕਾਫੀ ਕੁਝ ਆਪਾਂ ਗੱਲਾਂ ਸੁਣ ਚੁੱਕੇ ਹਾਂ, ਉਹਨਾਂ ਹੀ ਗੱਲਾਂ ਨੂੰ ਰਿਪੀਟ ਕਰਨਾ ਸ਼ਾਇਦ ਚੰਗੀ ਗੱਲ ਨਹੀਂ ਹੋਏਗੀ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।